ਮੈਂ ਜ਼ਿਲ੍ਹਾ ਲੁਧਿਆਣਾ ਸ਼ਹਿਰ ਦਾ ਵਾਈਸ ਪ੍ਰਧਾਨ ਆ। ਉਸ ਦੇ ਨਾਤੇ ਮੈਂ ਕਪਿਲ ਮਹਿਤਾ ਜੀ ਨੂੰ, ਮੈਂ ਅੱਗੇ ਖੜੇ ਸੀ ਸੰਜੇ ਤਲਵਾਰ ਦਾ ਜਿਹੜਾ ਪੀਏ, ਮੈਂ ਕਿਹਾ ਜੀ 2 ਮਿੰਟ ਮੈਨੂੰ ਬੋਲਣ ਦਿਓ। ਮੈਨੂੰ ਕਿ ਮੋਢਾ ਮਾਰ ਕੇ, ਹੱਥ ਮਾਰ ਕੇ ਪਿੱਛੇ ਕਰਤਾ। ਮੈਨੂੰ ਕਹਿੰਦਾ ਤੂੰ ਨਹੀਂ ਬੋਲਣਾ। ਵਰਕਰ ਦੀ ਬੇਇੱਜ਼ਤੀ ਕਰਦੇ ਨੇ ਇਹ ਲੋਕ ਤਾਂ। ਸੰਦੀਪ ਸੰਧੂ ਜੀ ਕਹਿੰਦੇ ਨੇ, ਕਹਿੰਦੇ ਦੇਖੀ ਜੂਗੀ ਜੀ। ਰਾਜਾ ਵੜਿੰਗ ਜੀ ਨੂੰ ਮੈਂ ਬੁਲਾਇਆ, ਮੈਨੂੰ ਉੱਪਰ ਬੁਲਾਇਆ, ਮੈਨੂੰ ਕਹਿੰਦੇ ਤੂੰ ਦੇਖ ਲੈ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਫਿਰ ਅਸੀਂ ਤੈਨੂੰ ਦੇਖ ਲਾਂਗੇ। ਆਹ ਧਮਕੀਆਂ ਦਿੰਦੇ ਨੇ ਜੀ ਇਹ।
ਤੇ ਧਮਕੀ ਦਿੱਤੀ ਕਿੰਨੇ ਜੀ?
ਇਹ ਸਾਰੀ ਹਾਈ ਕਮਾਂਡ ਬੈਠੀ ਹੈ ਜੀ ਉੱਪਰ, ਰਾਜਾ ਵੜਿੰਗ ਜੀ ਕੋਲ ਬੈਠੇ ਨੇ।
ਬਿੱਟੂ ਬਾਰੇ ਗੱਲ ਕਰ ਰਹੇ ਸੀ, ਕੀ ਗੱਲ ਹੋਈ ਬਿੱਟੂ ਵੀ?
ਬਿੱਟੂ ਜੀ ਵਰਕਰ ਨੂੰ ਵਰਕਰ ਨਹੀਂ ਸਮਝਦੇ, ਵਰਕਰ ਦਾ ਜਲੂਸ ਕੱਢਦੇ ਨੇ ਜੀ ਇਹ।
ਇੱਕ ਮਿੰਟ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ ਭਾਜੀ, ਖੜ ਜਾਓ, ਧੱਕੇ ਨਾ ਨਾ ਮਾਰੋ, ਖੜ ਜਾਓ 2 ਮਿੰਟ।
ਲੁਧਿਆਣਾ ਦੇ ਵਿੱਚ ਕਾਂਗਰਸ ਦੀ ਮੀਟਿੰਗ ਚੱਲ ਰਹੀ ਆ, ਪਰ
ਭਾਜੀ ਨਾਰਾਜ਼ ਨਹੀਂ ਹੋਇਆ ਜੀ, ਖੁੱਲੀ ਚਰਚਾ ਤੇ ਬੁਲਾਇਆ ਜੀ, ਖੁੱਲੀ ਚਰਚਾ ਤੇ ਬੁਲਾਇਆ ਜੀ। ਚਰਚਾ ਦਾ ਮੁੱਦਾ ਕੀ ਹੁੰਦਾ ਹੈ ਵੀ ਜਿਹੜਾ ਕੋਈ ਵਰਕਰ ਹੈ ਆਪਣੇ ਦਿਲ ਦੇ ਭਾਵ ਰੱਖ ਸਕੇ। ਮੈਂ 2 ਮਿੰਟ ਮੰਗੇ ਨੇ ਤੇ ਮੈਨੂੰ ਧੱਕਾ ਮਾਰੇ ਗਏ।
ਸਨੀ, ਕੀ ਗੱਲਬਾਤ ਕੀ ਹੋਈ ਹੈ?
ਆ ਹੋਇਆ ਜੀ।
ਕੀ ਗੱਲਬਾਤ ਹੋਈ ਤੁਹਾਡੀ?
ਕੁਛ ਨਹੀਂ ਜੀ, 2 ਮਿੰਟ ਅੰਦਰ ਖੁੱਲੀ ਚਰਚਾ ਤੇ ਬੁਲਾਇਆ ਜੀ ਉਹਨਾਂ ਨੇ। ਚਰਚਾ ਦੇ ਮੁੱਦੇ ਤੇ ਮੈਂ ਅੰਦਰ 2 ਮਿੰਟ ਮੰਗੇ, ਮੈਂ ਕਪਿਲ ਮਹਿਤਾ ਜੀ ਨੇ ਧੱਕੇ ਮਾਰੇ, ਜਿਹੜਾ ਸੰਜੇ ਤਲਵਾਰ ਦਾ ਪੀਏ ਜਿਹੜਾ ਆਏਗੀ ਨਹੀਂ। ਮੈਂ ਤਾਂ 2 ਮਿੰਟ ਮੰਗੇ ਜੀ ਚਰਚਾ ਕਰਨ ਲਈ, ਬਟ ਇਹਨਾਂ ਨੇ ਆਪ ਧੱਕੇ ਮਾਰੇ ਮੈਨੂੰ ਜੀ।
ਕੱਲ ਅੰਮ੍ਰਿਤਸਰ ਚ ਦੇਖਣ ਨੂੰ ਮਿਲਿਆ, ਆਹੀ ਅੱਜ ਇੱਥੇ
2 ਮਿੰਟ, 2 ਮਿੰਟ ਮੰਗੇ ਕਿ ਕੀ ਗੱਲ ਰੱਖਣਾ ਚਾਹੁੰਦੇ ਤੁਸੀਂ?
ਜਦ ਖੁੱਲੀ
ਗੱਲ ਕੀ ਰੱਖਣਾ ਚਾਹੁੰਦੇ?
ਦੇਖਣ ਨੂੰ ਮਿਲਿਆ।
ਚਰਚਾ ਤੇ ਬੁਲਾਇਆ ਤੇ ਚਰਚਾ ਦਾ ਮੁੱਦਾ ਕੀ ਹੁੰਦਾ ਜੀ? ਵੀ ਵਿਚਾਰ ਰੱਖਣੇ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਸੀ ਲੁਧਿਆਣਾ ਸ਼ਹਿਰ 'ਚ ਕਾਂਗਰਸ ਦਾ ਦਫ਼ਤਰ ਕਿੱਥੇ ਹੈ? ਧਮਕੀਆਂ ਦਿੱਤੀਆਂ ਜੀ ਉਹਨਾਂ ਮੈਨੂੰ, ਇਹਨਾਂ ਨੇ ਸਾਰਿਆਂ ਨੇ ਧਮਕਾਇਆ ਜੀ।
ਕੌਣ ਕੌਣ ਦੇ ਰਿਹਾ?
ਮੈਨੂੰ ਰਾਜਾ ਵੜਿੰਗ ਜੀ ਨੇ ਵੀ ਕਿਹਾ।
ਰਾਜਾ ਵੜਿੰਗ ਕੀ ਕਹਿੰਦੇ ਤੁਹਾਨੂੰ?
ਰਾਜਾ ਵੜਿੰਗ ਜੀ ਨੇ ਮੈਨੂੰ ਉੱਪਰ ਬੁਲਾਇਆ, ਮੈਨੂੰ ਕਹਿੰਦੇ ਤੂੰ ਕਿਸੇ ਦੀ ਸ਼ਾਨ ਬਾਰੇ ਨਹੀਂ ਬੋਲਣਾ, ਨਹੀਂ ਤਾਂ ਫਿਰ ਤੂੰ ਦੇਖ ਲਈ।
ਕੀ ਵੇਖ ਲਈ? ਕੀ ਕਿਹਾ? ਕੀ ਵੇਖ
ਮੈਂ ਕਿਹਾ ਜੀ ਮੈਂ ਤਾਂ ਕਿਸੇ ਦਾ ਨਾਮ ਨਹੀਂ ਲਿਆ, ਮੈਂ ਤਾਂ ਕੋਈ ਕਿਸੇ ਦੀ ਗੱਲ ਨਹੀਂ ਕੀਤੀ ਜੀ। ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਆ ਜੀ, ਮੈਂ ਕਾਂਗਰਸ ਪਾਰਟੀ, ਮੇਰਾ ਨਾਮ ਸੰਨੀ ਪਹੁਜਾ ਜੀ, ਮੈਂ ਜ਼ਿਲ੍ਹਾ ਲੁਧਿਆਣਾ ਸ਼ਹਿਰ ਦਾ ਵਾਈਸ ਪ੍ਰਧਾਨ ਆ। ਇਹ ਵਰਕਰ ਦੀ ਇਹ ਬੇਅਦਬੀ ਹੁੰਦੀ ਹੈ ਜੀ।
ਤੁਸੀਂ ਗੱਲ ਕੀ ਰੱਖਣਾ ਚਾਹੁੰਦੇ? ਕੀ ਗੱਲ ਰੱਖਣਾ ਚਾਹੁੰਦੇ ਸੀ? ਗੱਲ
ਮੈਂ ਤਾਂ
ਲੁਧਿਆਣਾ ਦੇ ਅੱਜ ਇੱਕ ਕਮਿਊਨਿਟੀ ਹਾਲ ਦੇ ਵਿੱਚ ਮੀਟਿੰਗ ਚੱਲ ਰਹੀ ਹੈ ਔਰ ਜਿਹੜੇ ਪੰਜਾਬ ਦੇ ਇੰਚਾਰਜ ਹੈ ਦਵਿੰਦਰ ਯਾਦਵ, ਉਹ ਅੰਦਰ ਵਰਕਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਰਾਜਾ ਵੜਿੰਗ ਜਿਹੜੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਹੈ, ਉਹ ਵੀ ਅੰਦਰ ਨੇ, ਪਰ ਹੁਣੇ-ਹੁਣੇ ਜਿਹੜੇ ਵਰਕਰ ਬਾਹਰ ਨਿਕਲੇ ਨੇ, ਕਾਫੀ ਗੁੱਸੇ ਦੇ ਵਿੱਚ ਨਿਕਲੇ ਨੇ ਔਰ ਜ਼ਿਲ੍ਹਾ ਵਾਈਸ ਪ੍ਰਧਾਨ ਇਹ ਆਖ ਰਿਹਾ ਹੈ ਆਪਣੇ ਆਪ ਨੂੰ ਇੱਕ ਕਾਂਗਰਸ ਦਾ ਜਿਹੜਾ ਲੀਡਰ ਹੈ ਲੁਧਿਆਣਾ ਦਾ ਲੋਕਲ, ਔਰ ਅੰਦਰ ਕਾਫੀ ਹੰਗਾਮਾ ਹੋਇਆ ਔਰ ਇਸ ਦਾ ਇਲਜ਼ਾਮ ਹੈ ਕਿ ਜਿਹੜੇ ਰਾਜਾ ਵੜਿੰਗ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਧਮਕੀ ਦਿੱਤੀ ਹੈ ਕਿ ਅੰਦਰ ਕੋਈ ਵੀ ਗੱਲ ਕਿਸੇ ਦੇ ਖਿਲਾਫ ਨਹੀਂ ਕਰਨੀ। ਸੋ ਇਹ ਤਸਵੀਰਾਂ ਪਹਿਲੇ ਅੰਮ੍ਰਿਤਸਰ ਤੋਂ ਨਜ਼ਰ ਆਈਆਂ, ਹੁਣ ਲੁਧਿਆਣਾ ਦੇ ਇੱਕ ਜਿਹੜਾ ਐਮਸਨ ਰਿਸੋਰਟਸ ਹੈ, ਇਸ ਦੇ ਅੰਦਰ ਇੱਕ ਮੀਟਿੰਗ ਚੱਲ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਥੇ ਜਿਹੜੇ ਦਵਿੰਦਰ ਯਾਦਵ ਹੈ ਪੰਜਾਬ ਦੇ ਇੰਚਾਰਜ ਕਾਂਗਰਸ ਦੇ, ਉਹ ਅੰਦਰ ਨੇ ਔਰ ਇਹ ਹੰਗਾਮੇ ਦੀਆਂ ਤਸਵੀਰਾਂ ਬਾਹਰ ਵੇਖਣ ਨੂੰ ਮਿਲੀਆਂ ਨੇ। ਔਰ ਅੰਦਰ ਇਸ ਵੇਲੇ ਜਿਹੜੇ ਹਾਲਾਤ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਹਿਲੇ ਅੰਮ੍ਰਿਤਸਰ ਦੇ ਵਿੱਚ ਹੰਗਾਮਾ ਵੇਖਣ ਨੂੰ ਮਿਲਿਆ, ਹੁਣ ਲੁਧਿਆਣਾ ਦੇ ਵਿੱਚ ਇਹ ਹੰਗਾਮਾ ਵੇਖਣ ਨੂੰ ਮਿਲ ਰਿਹਾ। ਕਈ ਵਰਕਰ ਨਾਰਾਜ਼ ਹੋ ਕੇ ਬਾਹਰ ਜਾ ਰਹੇ ਨੇ ਔਰ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਨੇ ਇਹ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਇੰਡੀਆ ਗੱਠਜੋੜ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਤੇ ਆਮ ਆਦਮੀ ਪਾਰਟੀ ਦੀਆਂ ਚਰਚਾਵਾਂ ਨੇ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਇਕੱਠੇ ਚੋਣਾਂ ਲੜ ਸਕਦੇ ਨੇ, ਵਰਕਰਾਂ ਦੇ ਵਿੱਚ ਕਾਫੀ ਚਰਚਾਵਾਂ ਨੇ। ਪਰ ਅਸੀਂ ਜਿਹੜੇ ਇੰਚਾਰਜ ਆ ਪੰਜਾਬ ਦੇ ਦਵਿੰਦਰ ਯਾਦਵ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ। ਉਹਨਾਂ ਦਾ ਆਖਣਾ ਸੀ ਕਿ ਹਾਈ ਕਮਾਂਡ ਜੋ ਫੈਸਲਾ ਕਰੇਗਾ ਉਸ ਫੈਸਲੇ ਦੇ ਹਿਸਾਬ ਦੇ ਨਾਲ ਚੱਲਿਆ ਜਾਵੇਗਾ। ਪਰ ਵਰਕਰਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਇਹ ਮੀਟਿੰਗ ਲੁਧਿਆਣਾ ਦੇ ਇੱਕ ਰਿਸੋਰਟ ਦੇ ਵਿੱਚ ਹੋ ਰਹੀ ਹੈ, ਪਰ ਵਰਕਰ ਨਾਰਾਜ਼ ਹੋ ਕੇ ਬਾਹਰ ਆ ਰਹੇ ਨੇ ਔਰ ਵਰਕਰ ਸਵਾਲ ਚੱਕ ਰਹੇ ਨੇ ਕਾਂਗਰਸ ਦੀ ਵੱਡੀ ਲੀਡਰਸ਼ਿਪ ਤੇ, ਚਾਹੇ ਉਹ ਰਾਜਾ ਵੜਿੰਗ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ, ਚਾਹੇ ਉਹ ਦਵਿੰਦਰ ਯਾਦਵ ਨੇ, ਕਈ ਐਮਐਲਏ ਸਾਬਕਾ ਉਹ ਵੀ ਅੰਦਰ ਇਸ ਮੀਟਿੰਗ ਦੇ ਵਿੱਚ ਨੇ। ਪਰ ਵਰਕਰਾਂ ਦਾ ਆਖਣਾ ਹੈ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਕਿ ਕੋਈ ਵੀ ਅੰਦਰ ਇਹੋ ਜਿਹੀ ਗੱਲ ਨਹੀਂ ਕਰਨੀ, ਕਿਸੇ ਦੇ ਖਿਲਾਫ ਕੋਈ ਚਰਚਾ ਨਹੀਂ ਕਰਨੀ, ਤੁਸੀਂ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੇ ਵਿਚਾਰ ਸੁਣੋ ਤੇ ਇੱਥੋਂ ਜਾਓ। ਸੋ ਇਹ ਤਸਵੀਰਾਂ ਅੰਮ੍ਰਿਤਸਰ ਦੇ ਵਿੱਚ ਵੀ ਨਜ਼ਰ ਆਈਆਂ, ਹੁਣ ਲੁਧਿਆਣਾ ਦੇ ਵਿੱਚ ਵੀ ਹੰਗਾਮੇ ਭਰੀਆਂ ਤਸਵੀਰਾਂ ਕਾਂਗਰਸ ਦੀ ਮੀਟਿੰਗ ਦੇ ਵਿੱਚ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.